ਬਾਹੂ ਮਮਤਾ, ਕਿੰਨਾ ਪਾਣੀ ਆ ਗਿਆ ਕਮਰੇ 'ਚ।
ਔਰ ਮੈਂ ਸੋਚਿਆ ਅੱਜ ਮੇਰੀ ਮੰਮੀ ਬਿਮਾਰ ਹੋ ਰਹੀ ਹੈ, ਕੱਢਣਾ ਤਾਂ ਬਾਅਦ ਚ ਵੀ ਪਊਗਾ। ਮੈਂ ਕਿਹਾ ਨਾਲ ਦੀ ਨਾਲ ਹੀ ਕੱਢ ਲੈਂਦੇ ਆ।
ਹੋਰ ਬੈੱਡ ਤੱਕ ਤਾਂ ਆ ਗਿਆ। ਆਈ ਸੀ ਤਾਂ ਬੇੜਾ ਵੀ ਭਰ ਗਿਆ ਮਮਤਾ, ਨੀਵਾਂ ਹੋ ਗਿਆ ਨਾ।
ਹਾਏ ਹਾਏ, ਦੇਖੀ ਜਿੰਨਾ ਕੱਢੀ ਜਾਂਦੇ ਉਨੀ ਆਈ ਜਾਂਦਾ। ਜੇ ਮੈਂ ਜਮੀ ਨਾ ਕੱਢਦੀ ਨਾ, ਹੁਣ ਤਾਂ ਬੈਡ ਤੱਕ ਆ ਜਾਂਦਾ।
ਹੋਰ ਹਾਂ, ਬੈੱਡ ਦੇ ਕੋਲ ਤੱਕ ਤਾਂ ਆ ਗਿਆ ਸੀ।
ਲੈ ਡੋਲਦੇ ਇਹਨੂੰ ਚੱਕ ਕੇ ਅੰਮਾ ਬਾਹਰੇ।
ਐਤਕੀ ਤਾਂ ਵਿਹੜਾ ਵੀ ਭਰ ਗਿਆ ਆਪਣਾ ਤਾਂ, ਸੰਭਰ ਸੰਭਰ ਕੇ ਵਿਹੜਾ ਨੀਵਾਂ ਹੋ ਗਿਆ ਨਾ।
ਚੱਕ ਕੇ ਡੋਲਦੇ ਬਾਹਰ ਇਹਨੂੰ।
ਡੋਲਦੀ ਆ। ਆ ਵਿਹੜੇ 'ਚ ਵੀ ਇੰਨਾ ਇੰਨਾ ਪਾਣੀ ਖੜ ਗਿਆ। ਇਹ ਇੱਕ ਦੇਖ ਰਿਹਾ ਮੀਂਹ ਕਿੰਨਾ ਜ਼ੋਰ ਜ਼ੋਰ ਦੀ ਪੈ ਰਿਹਾ।
ਆਪਣਾ ਤਾਂ ਪਰਲਾ ਵਿਹੜਾ ਜਮੀ ਭਰ ਗਿਆ ਹੁਣ, ਹਨਾ?
ਜਮੀ ਫੁੱਲ ਇਹ 'ਚ ਵੀ ਖੜ ਗਿਆ, ਹੁਣ ਪਰਲੇ 'ਚ ਵੀ ਖੜ ਗਿਆ ਹੋਊਗਾ।
ਹਾਂ,
ਪਰਲਾ ਤਾਂ ਬਾਹਲਾ ਡੱਕਿਆ ਹੋਊਗਾ।
ਸਹੀ ਗੱਲ ਹੈ। ਆ ਤਾਂ ਭਰ ਰਿਹਾ ਮੰਮਾ, ਇਹਨੂੰ ਡੋਲ ਦੇ ਚੱਕ ਕੇ।
ਹਾਂ, ਡੋਲ ਉਰਲਾ ਵਿਹੜਾ ਤਾਂ ਉੱਚਾ ਸੀ, ਮੈਂ ਕਿਹਾ ਉਰਲੇ 'ਚ ਇੰਨਾ।
ਲਹਿਰੇ ਵੀ ਮੀਂਹ ਪਈ ਜਾਂਦਾ ਸੀ।
ਅੱਛਾ, ਕਿਹਦਾ ਫੋਨ ਸੀ?
ਮਾਮੀ ਦਾ ਫੋਨ ਆਇਆ ਸੀ ਮੈਨੂੰ।
ਅੱਛਾ।
ਮੈਂ ਕਿਹਾ ਜੋਤ ਹੋਰੀ ਕੀ ਕਰੀ ਜਾਂਦੇ ਨੇ?
ਹੈ।
ਕਹਿੰਦੀ ਮੀਂਹ ਚ ਨਹਾਈ ਜਾਂਦੇ ਨੇ।
ਅੱਛਾ।
ਮੈਂ ਕਿਹਾ ਤੁਸੀਂ ਨੀ ਨਹਾਏ?
ਹੈ।
ਕਹਿੰਦੀ ਮੈਂ ਤਾਂ ਤੁਹਾਡੇ ਪਿੰਡ ਨਹਾਉਣਾ ਸੀ, ਜਦੋਂ ਆਉਂਦੇ ਮੀਂਹ ਨਹੀਂ ਆਉਂਦਾ।
ਉਦੋਂ ਆਉਂਦਾ ਨੀ ਹੈਗਾ।
ਹੋਰ
ਕੇਰਾਂ ਆਏ ਤੇ ਨਾ ਮੀਂਹ ਪੈਂਦੇ ਚ ਨਹਾਉਂਦੇ ਨਹਾਉਂਦੇ। ਅੱਜ ਬਾਛੜ ਸਾਰੀ ਕਮਰੇ 'ਚ ਹੀ ਵੜੀ ਜਾਂਦੀ ਐ। ਕੱਢ ਕੱਢ ਕੇ ਵੀ ਥੱਕ ਜਾਏਗੀ ਮਮਤਾ, ਇੰਨਾ ਨਾ ਪਾਣੀ ਚੜੀ ਜਾਂਦਾ। ਥੱਕ ਜਾਏਗੀ।
ਉਹਨੂੰ ਤਾਂ ਬੈੱਡ ਤੱਕ ਵਗ ਜਾਂਦਾ ਪਾਣੀ।
ਹਾਂ, ਇਹ ਵੀ ਸਹੀ ਗੱਲ ਆ, ਵਗ ਵੀ ਜਾਂਦਾ। ਤਾਂਹੀ ਤਾਂ ਮਸੀਂ ਭਰ ਗਏ।
ਮੇਰੀ ਮੰਮੀ ਤਾਂ ਵਿਚਾਰੀ ਦਵਾਈ ਲੈਣ ਗਈ, ਉੱਥੇ ਭਿੱਜ ਕੇ ਆ ਗਈ।
ਹੋਰ।
ਮੈਂ ਤਾਂ ਸੋਚੀ ਜਾਵਾਂ, ਮੈਂ ਤੂੰ ਤਾਂ ਕੋਈ ਲਿਫਾਫਾ ਵੀ ਨਹੀਂ ਲੈ ਕੇ ਗਈ।
ਨਾ, ਮੈਂ ਬਾਹਰ ਮੋਟਰਸਾਈਕਲ ਤੇ ਲਿਫਾਫਾ ਪਿਆ ਤੀ। ਉਹ ਲਿਫਾਫਾ ਲੈ ਗਈ ਤੀ ਚੱਕ ਕੇ।
ਮੈਂ ਰਿਪੋਰਟਾਂ ਹੱਥ 'ਚ ਫੜ ਕੇ ਲੈ ਗਈ।
ਨਾ।
ਜਦੋਂ ਟੀਕੇ ਲਵਾ ਕੇ ਬਸ ਬਾਹਰ ਆਈ ਦੁਕਾਨ ਚੋਂ, ਨਾਲ ਦੀ ਨਾਲ ਹੀ ਮੀਂਹ ਉਤਰਿਆ ਆ।
ਹੂੰ। ਉਹ ਰੱਬ ਇੰਨਾ ਭਰਿਆ ਖੜੇਗਾ, ਪਤਾ ਹੀ ਨਹੀਂ, ਪਤਾ ਹੀ ਨਹੀਂ ਸੀ।
ਹਾਂ। ਜਦੋਂ ਘਰੋਂ ਗਈਆਂ ਤਾਂ ਮੈਨੂੰ ਲੱਗਦਾ ਨਹੀਂ ਸੀ ਵੀ ਮੀਂਹ ਆਜੂਗਾ, ਤਾਂ ਹੀ ਤਾਂ ਮੰਜਾ ਭਿੱਜ ਗਿਆ ਵਿਹੜੇ 'ਚ ਪਿਆ।
ਜੀਰੀ ਵਾਲਿਆਂ ਨੂੰ ਤਾਂ ਜਮੀ ਮਜ਼ਾ ਆ ਗਿਆ।
ਉਹਨਾਂ ਦਾ ਮਜ਼ਾ ਆ ਗਿਆ ਵਿਚਾਰਿਆਂ ਨੂੰ, ਗਰਮੀ ਇੰਨੀ ਹੋ ਰਹੀ ਸੀ। ਪਾਣੀ ਵੀ ਉਬਲ ਆਉਂਦਾ ਹੈਗਾ ਦੁਪਹਿਰ 'ਚ।
ਹੈ।
ਦੁਪਹਿਰੇ ਪਿੱਛੋਂ ਤਾਂ ਮੈਂ ਪਾਣੀ ਵੀ ਉਬਲ ਜਾਂਦਾ ਹੈਗਾ ਜਿਹੜੇ 'ਚ ਜੀਰੀ ਲਾਉਂਦੇ ਨੇ।
ਹੂੰ।
ਤਾਂ ਹੀ ਤਾਂ ਇਹਨਾਂ ਦੇ ਹੱਥ ਪੈਰ ਖਰਾਬ ਹੋ ਜਾਂਦੇ ਨੇ ਵਿਚਾਰਿਆਂ ਦੇ। ਲੈ ਤੂੰ ਮੈਂ ਚੱਕਦਾ।
ਹੈ।
ਲੈ ਮਮਤਾ, ਮੈਂ ਕਿਹਾ ਮੈਂ ਚੱਕਦਾ ਇਹਨੂੰ, ਫਿਰ ਬੋਟੀ ਨਾ ਟੁੱਟ ਜੇ। ਚੱਕ ਦਿੰਦੀ ਹਾਂ।
ਹਾਂ।
ਬੱਸ ਕਰ, ਮੈਨੂੰ ਤਾਂ ਲੱਗਦਾ ਥੋੜਾ ਮੈਂ ਕੱਢ ਦੂੰਗੀ, ਤੂੰ ਵੀ ਨਾ ਬਿਮਾਰ ਹੋ ਜਾਈਂ ਕਿਤੇ।
ਹੈ।
ਤੂੰ ਵੀ ਨਾ ਬਿਮਾਰ ਹੋ ਜਾਈਂ।
ਮੈਨੂੰ ਲੱਗਦਾ ਰੱਬ ਨੂੰ ਚੰਗੀ ਤਰ੍ਹਾਂ ਪੈ ਹੀ ਹਟਣ ਦੇ, ਬਸ ਇਹਦਾ ਬੈੱਡ ਤੱਕ ਤਾਂ ਨਹੀਂ ਜਾ ਰਿਹਾ ਹੁਣ।
ਹੂੰ।
ਵੀ ਬਾਕੀ ਫੇਰ ਹੌਲੀ ਹੌਲੀ ਕੱਢਦੇ ਰਵਾਂਗੇ।
ਹਾਂ, ਫੇਰ ਕੱਢ ਦਾਂਗੇ ਰਲ ਕੇ ਹੋਰ।
ਹੈਨਾ।
ਹਾਂ, ਫੇਰ ਕੱਢ ਦਾਂਗੇ।
ਇਹਦਾ ਮੈਂ ਸੋਚਿਆ ਹੁਣ ਤਾਂ ਮੈਂ ਤੂੰ ਦਵਾਈ ਲੈ ਕੇ ਆਈ ਹੈ, ਹੁਣ ਹੀ ਪਾਣੀ ਕਿਵੇਂ ਕੱਢੇਂਗੀ?
ਹੂੰ।
ਮੈਂ ਕਿਹਾ ਚੱਲ ਉਰੇ ਬੈਠੀ ਬੈਠੀ ਥੋੜਾ ਜਿਹਾ ਮਾਰ ਦਿੰਦੀ ਹਾਂ।
ਹਾਂ।
ਪਰਲਾ ਬੇੜਾ ਤਾਂ ਜਮੀ ਫੁੱਲ ਹੋ ਗਿਆ ਹੋਣਾ ਨੱਕੋ ਨੱਕ।
ਹੂੰ।
ਵਧੀਆ ਹਲਦੀ ਨੂੰ ਤਾਂ ਆਰਾਮ ਆ ਗਿਆ ਹੋਣਾ।
ਸਾਰੀਆਂ ਵੇਲਾਂ ਵੂਲਾਂ ਧੋਤੀਆਂ ਗਈਆਂ।
ਹਾਂ। ਹਲਦੀ ਨੂੰ ਤਾਂ ਜਮੀ ਮਜ਼ਾ ਆ ਗਿਆ, ਹਲਦੀ ਪਾਣੀ ਜ਼ਿਆਦਾ ਭਾਲਦੀ ਹੈ।
ਹਾਂ।
ਹਲਦੀ ਤਾਂ ਜਿਹੜੀ ਕੋਈ ਗੱਠ ਨਹੀਂ ਵੀ ਨਿਕਲੀ ਹੋਊਗੀ, ਉਹ ਵੀ ਨਿਕਲ ਜੂ।
ਉਹ ਵੀ ਨਿਕਲ ਆਊਗੀ, ਹਾਂ। ਹਾਏ,
ਹਜੇ ਵੀ ਲੱਗਦਾ ਰੱਬ ਹੋਰ ਆਊ।
ਹਰਖ ਹਰਖ ਕੇ ਆ ਰਿਹਾ, ਆ ਗਿਆ ਫੇਰ।
ਆਹ।
ਕਿੰਨਾ ਗੁੱਸਾ ਦਿਖਾ ਰਿਹਾ ਰੱਬ। ਹਾਏ, ਮੈਂ ਤਾਂ ਮੰਜਾ ਭਿੱਜ ਗਿਆ ਸਾਰਾ। ਅਹੀ ਜੀ ਗਈ ਮੈਂ ਤਾਂ ਦਵਾਈ ਲੈਣ।
ਔਰ ਇਹਦਾ ਗੁੱਸਾ ਆ ਕਰਤਾ ਰੱਬ ਰੱਬ ਤਾਂ।
ਹੋਰ।
ਗਾਗਨੀ ਮੈਨੂੰ ਪੁੱਛਦੀ, ਕਹਿੰਦੀ ਸਾਡੇ ਤਾਂ ਆ ਗਿਆ ਮੀਂਹ, ਤੁਹਾਡੇ ਵੀ ਆਇਆ? ਮੈਂ ਕਿਹਾ ਹਾਂ।
ਅੱਛਾ,
ਕਹਿੰਦੀ ਸਾਡੇ ਤਾਂ ਵਧੀਆ ਪੈ ਰਿਹਾ, ਤੁਹਾਡੇ?
ਸੋਡੇ ਤਾਂ ਕਹਿੰਦੇ ਬਾਹਰੇ ਬਾਹਰੇ ਪੈ ਰਿਹਾ ਹੋਣਾ, ਸਾਡੇ ਤਾਂ ਸਣੇ ਅੰਦਰ ਪੈ ਰਿਹਾ ਕਦੇ ਕਮਰੇ ਡੱਕੇ ਪਏ ਨੇ ਕਹਿੰਦੇ ਸਾਡੇ ਤਾਂ। ਲੈ ਚੱਲ ਜਿੰਨਾ ਕੁ।
ਆ ਡੋਲ ਦੇ ਲੈ, ਇੱਕ ਹੋਰ ਭਰਦੀ ਬੈਠੀ ਬੈਠੀ।